ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੇਰੇ YouTube channel ਤੇ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਤੁਸੀਂ ਮੇਰੀ ਵੀਡੀਓ ਨੂੰ ਜਰੂਰ ਲਾਈਕ, ਸ਼ੇਅਰ, ਕਮੈਂਟ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਜੀ। ਮੈਂ ਤੁਹਾਡੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਦਿਖਾਉਣ ਲੱਗੇ ਆਪਾਂ, ਤੇ ਆਪਾਂ ਪਹਿਲੇ ਸੂਟ ਤੋਂ ਸ਼ੁਰੂਆਤ ਕਰਦੇ ਹਾਂ ਜੀ। ਥੋੜਾ ਜਿਹਾ ਨੇੜੇ ਆ ਕੇ ਦਿਖਾ ਦੂੰ, ਠੀਕ ਹੈ। ਇਹ ਹੈ ਜੀ ਆਪਣੇ ਮੈਚਿੰਗ ਸੂਟ ਹੈ ਜੀ ਕਾਟਨ ਦੇ, ਤੇ ਇਹਨਾਂ ਦਾ ਪ੍ਰਾਈਸ ਬਹੁਤ ਤੁਹਾਨੂੰ ਠੀਕ ਲੱਗੇਗਾ ਜੀ। ਪ੍ਰਾਈਸ ਇਹਨਾਂ ਦਾ ਪ੍ਰਾਈਸ ਹੈਗਾ ਜੀ ਸਾਢੇ ਪੰਜ ਸੌ ਰੁਪਿਆ। ਸਾਰਿਆਂ ਦਾ ਪ੍ਰਾਈਸ ਇੱਕੋ ਹੋਊਗਾ, ਜਿਨ੍ਹਾਂ ਦਾ ਫਰਕ ਹੋਊਗਾ ਮੈਂ ਤੁਹਾਨੂੰ ਦੱਸ ਦਾਂਗੀ। ਇਹ ਹੈਗਾ ਜੀ ਮੈਚਿੰਗ ਸੂਟ, ਇਹ ਸ਼ਰਟ ਹੈ ਜੀ ਦੇਖੋ, ਤੇ ਇਹਦੇ ਨਾਲ ਬਾਟਮ ਹੈ। ਢਾਈ ਮੀਟਰ ਸ਼ਰਟ ਹੈ ਜੀ ਤੇ ਢਾਈ ਮੀਟਰ ਇਹਦੀ ਬਾਟਮ ਹੈ। ਸਲਵਾਰ ਦੇ ਵਿੱਚ ਵੀ ਪ੍ਰਿੰਟ ਹੈ ਜੀ, ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਹੋਰ ਕਲਰ ਹੈਗਾ ਜੀ, ਇਹ ਦੇਖੋ। ਸਾਰੇ ਸ਼ਰਟ ਦਾ ਕੱਪੜਾ ਵੀ ਢਾਈ ਮੀਟਰ ਹੈ ਜੀ ਤੇ ਸਲਵਾਰ ਦਾ ਵੀ ਢਾਈ ਮੀਟਰ ਹੈ, ਠੀਕ ਹੈ ਜੀ। ਇਹ ਸ਼ਰਟ ਹੈ, ਇਹ ਇਹਦੀ ਸਲਵਾਰ ਹੈ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਤੇ ਅਗਲਾ ਸੂਟ ਹੈਗਾ ਜੀ, ਇਹ ਹੈਗਾ ਮਹਿੰਦੀ ਕਲਰ ਦਾ, ਡਾਰਕ ਮਹਿੰਦੀ ਕਲਰ ਹੈ। ਇਹ ਇਹਦੀ ਸ਼ਰਟ ਹੈ ਫਲਾਵਰ ਵਾਲੀ ਤੇ ਇਹ ਇਹਦੀ ਸਲਵਾਰ ਹੈ ਜੀ। ਇਹਦੀ ਸਲਵਾਰ ਦੇ ਵਿੱਚ ਵੀ ਤੁਹਾਨੂੰ ਪ੍ਰਿੰਟ ਦਿਖੇਗਾ। ਆਹ ਦੇਖੋ ਜੀ, ਕਿੰਨਾ ਸੋਹਣਾ ਪ੍ਰਿੰਟ ਹੈ, ਠੀਕ ਹੈ। ਤੇ ਇਸ ਦੇ ਵਿੱਚ ਇੱਕ ਹੋਰ ਕਲਰ ਹੈ ਜੀ, ਇਹਨੂੰ ਆਪਾਂ ਬਲੈਕ ਕਲਰ ਨਹੀਂ ਕਹਿ ਸਕਦੇ, ਇਹ ਗ੍ਰੇ ਬਲੈਕ ਜਿਹਾ ਕਲਰ ਆ। ਆਹ ਦੇਖੋ, ਤੇ ਇਹ ਹੈਗੀ ਹੈ ਇਹਦੇ ਨਾਲ ਸਲਵਾਰ ਢਾਈ ਮੀਟਰ ਦੀ। ਬਹੁਤ ਹੀ ਸੋਹਣੇ ਸੂਟ ਹੈ ਜੀ। ਪ੍ਰਾਈਸ ਹੈਗਾ ਇਹਨਾਂ ਦਾ ਸਾਢੇ ਪੰਜ ਸੌ ਰੁਪਇਆ, ਠੀਕ ਹੈ ਜੀ। ਤੁਸੀਂ ਲੈ ਸਕਦੇ ਹੋ, ਮੈਂ ਨੰਬਰ ਦੇ ਦੂੰਗੀ, ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਠੀਕ ਹੈ। ਤੇ ਅਗਲਾ ਸੂਟ ਹੈਗਾ ਜੀ ਆਪਣਾ ਇਹ ਵਾਲਾ ਪ੍ਰਿੰਟ ਹੈ, ਇਹ ਵਾਲਾ ਕਮੀਜ਼ ਆ, ਇਹ ਵਾਲੀ ਇਹਦੀ ਸਲਵਾਰ ਹੈ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਸੋਹਣਾ ਲੱਗੇਗਾ ਬਣਿਆ ਹੋਇਆ। ਤੇ ਅਗਲਾ ਜਿਹੜਾ ਸੂਟ ਆ, ਇਹ ਥੋੜਾ ਜਿਹਾ ਲਾਈਟ ਮਹਿੰਦੀ ਆ। ਆ ਦੇਖੋ, ਇਹਨਾਂ ਦੀ ਸਲਵਾਰ ਦੇ ਵਿੱਚ ਵੀ ਪ੍ਰਿੰਟ ਆ, ਦੇਖੋ ਜੀ, ਇਹ ਇਹਦੀ ਸਲਵਾਰ ਹੈ, ਠੀਕ ਹੈ ਜੀ। ਬਹੁਤ ਸੋਹਣੇ ਬਣਨਗੇ ਜੀ ਇਹ ਸੂਟ। ਤੇ ਇਹਦੇ ਵਿੱਚ ਇੱਕ ਕਲਰ ਹੈਗਾ ਆਪਣੇ ਕੋਲੇ ਔਰੇਂਜ ਕਲਰ।
ਆਹ ਲਓ ਜੀ, ਇਹਦਾ ਹੀ ਦੂਸਰਾ ਕਲਰ ਹੈ ਔਰੇਂਜ ਕਲਰ, ਇਹ ਇਹਦੀ ਬਾਟਮ ਹੈ। ਠੀਕ ਹੈ ਜੀ। ਤੇ ਅਗਲਾ ਸੂਟ ਹੈਗਾ ਆਪਣੇ ਕੋਲੇ ਆਲ ਓਵਰ ਹੈ, ਇਹ ਵੀ ਸਾਢੇ ਪੰਜ ਸੌ ਦਾ। ਇਹਦਾ ਆ ਇਹਦਾ ਪ੍ਰਿੰਟ ਹੈ ਜੀ, ਦੇਖ ਲਓ ਤੁਸੀਂ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ। ਠੀਕ ਹੈ ਜੀ। ਤੇ ਇਸ ਦਾ ਇੱਕ ਇਹ ਕਲਰ ਹੈ, ਇਹ ਵੀ ਸੂਟ ਆਲ ਓਵਰ ਹੈ, ਪੰਜ ਮੀਟਰ ਹੈ, ਇਹਦਾ ਪ੍ਰਾਈਸ ਵੀ ਸਾਢੇ ਪੰਜ ਸੌ ਆ। ਆਹ ਦੇਖੋ ਜੀ, ਇਹ ਬਹੁਤ ਸੋਹਣਾ ਲੱਗੇਗਾ ਜੀ, ਬਣਿਆ ਹੋਇਆ ਹੈ, ਇਹਦਾ ਪ੍ਰਿੰਟ ਬਹੁਤ ਸੋਹਣਾ। ਤੇ ਉਸ ਤੋਂ ਅੱਗੇ ਆਪਣੇ ਕੋਲੇ ਗ੍ਰੇ ਨਾਲ ਮੈਚਿੰਗ ਹੈ। ਆਹ ਦੇਖੋ, ਇਹਦੇ ਨਾਲ ਪਿੰਕ ਸਲਵਾਰ ਹੈਗੀ ਹੈ ਜੀ। ਆਹ ਦੇਖੋ, ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ, ਇਹਦੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਠੀਕ ਹੈ ਜੀ। ਤੇ ਅਗਲਾ ਜਿਹੜਾ ਸੂਟ ਆ ਉਹ ਵੀ ਹੈਗਾ ਆਲ ਓਵਰ ਸੂਟ ਆ ਜੀ। ਆਹ ਦੇਖੋ, ਰੈੱਡ ਕਲਰ ਹੈ, ਰੈੱਡ ਕਲਰ ਦੇ ਵਿੱਚ ਆਫ ਵਾਈਟ ਤੇ ਥੋੜਾ ਜਿਹਾ ਗ੍ਰੀਨ ਹੈ, ਦੇ ਫਲਾਵਰ ਦਿੱਤੇ ਹੋਏ ਆ। ਤੇ ਅੱਗੇ ਆਪਣੇ ਕੋਲੇ ਜਿਹੜਾ ਸੂਟ ਹੈ ਜੀ ਉਹ ਹੈਗਾ ਲਾਈਨਿੰਗ ਵਾਲਾ, ਟੈਬੀ ਲਾਈਨਿੰਗ ਕਾਟਨ ਹੈ, ਇਹ ਕਾਟਨ ਹੀ ਹੈ ਜੀ, ਆਲ ਓਵਰ ਸੂਟ ਹੈ। ਇਹ ਵੀ ਮਹਿੰਦੀ ਕਲਰ ਦਾ, ਇਹ ਆਲ ਓਵਰ ਸੂਟ ਹੈ ਜੀ, ਇਹ ਵੀ ਸਾਢੇ ਪੰਜ ਸੌ ਰੁਪਏ ਦਾ। ਇਹਦੇ ਵਿੱਚ ਇੱਕ ਆਹ ਕਲਰ ਹੈ, ਇਹ ਮੈਚਿੰਗ ਸੂਟ ਹੈ ਜੀ, ਇਹ ਆਲ ਓਵਰ ਨਹੀਂ ਹੈਗਾ, ਇਹ ਮੈਚਿੰਗ ਆ। ਇਹਦੇ ਨਾਲ ਇਹਦਾ ਇਹ ਵਾਲੀ ਸਲਵਾਰ ਹੈ, ਸਲਵਾਰ ਦੇ ਵਿੱਚ ਵੀ ਨੈਗੇਟਿਵ ਪ੍ਰਿੰਟ ਹੈ ਜੀ, ਸਾਰੀਆਂ ਸਲਵਾਰਾਂ ਦੇ ਵਿੱਚ ਨੈਗੇਟਿਵ ਪ੍ਰਿੰਟ ਹੈ ਜੀ। ਆਹ ਦੇਖੋ, ਬਹੁਤ ਸੋਹਣੀ ਮੈਚਿੰਗ ਹੈ। ਇੱਕ ਇਹਦੇ ਵਿੱਚ ਆਹ ਵਾਲਾ ਕਲਰ ਹੈ, ਕਲਰ ਸੇਮ ਹੀ ਹੈ, ਮਤਲਬ ਪ੍ਰਿੰਟ ਦਾ ਥੋੜਾ ਜਿਹਾ ਫਰਕ ਹੈ। ਆਹ ਦੇਖੋ ਜੀ, ਆਹ ਇਹਦੀ ਬਾਟਮ ਹੈ। ਠੀਕ ਹੈ ਜੀ। ਤੇ ਅੱਗੇ ਹੈਗਾ ਜੀ ਬੋਟਲ ਗ੍ਰੀਨ ਕਲਰ, ਇਹ ਵੀ ਇਹਦੇ ਵਿੱਚ ਹੀ ਹੈ, ਟੈਬੀ ਲਾਈਨਿੰਗ ਦੇ ਵਿੱਚ ਹੈ। ਢਾਈ ਮੀਟਰ ਇਹਦੀ ਸ਼ਰਟ ਹੈ ਤੇ ਢਾਈ ਮੀਟਰ ਦੀ ਇਹਦੀ ਸਲਵਾਰ ਹੈ। ਇਸ ਤਰ੍ਹਾਂ ਇਹਦੀ ਵੀ ਸਲਵਾਰ ਦੇ ਵਿੱਚ। ਤੇ ਇਹਦੇ ਵਿੱਚ ਹੈਗਾ ਜੀ ਇੱਕ ਕਲਰ ਹੋਰ, ਮਜੈਂਟਾ ਕਲਰ, ਬਹੁਤ ਸੋਹਣਾ ਕਲਰ ਹੈ ਇਹ, ਦੇਖੋ ਜੀ। ਤੇ ਇੱਕ ਇਹ ਆਪਣੇ ਕੋਲ ਇਹਦੇ ਵਿੱਚ ਹੈਗਾ ਕਾਫੀ ਕਲਰ। ਆਹ ਦੇਖੋ, ਆਹ ਇਹਦੀ ਸ਼ਰਟ ਹੈ ਢਾਈ ਮੀਟਰ ਦੀ ਤੇ ਇਹ ਇਹਦੀ ਸਲਵਾਰ ਹੈ। ਦੇਖੋ ਜੀ, ਇਹ ਵਾਲੇ ਸੂਟ ਆ ਜੀ, ਤੁਸੀਂ ਜ਼ਰੂਰ ਇੱਕ ਵਾਰੀ ਆਰਡਰ ਕਰਕੇ ਦੇਖਣਾ ਜੀ ਸਾਰੇ ਸੂਟਾਂ ਨੂੰ। ਜੋ ਵੀ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਭੇਜ ਸਕਦੇ ਹੋ। ਇਹ ਮੇਰਾ WhatsApp number ਹੈ, ਮੈਂ ਨੀਚੇ ਐਡ ਕਰ ਦਾਂਗੀ, ਤਾਂ ਤੁਸੀਂ ਜ਼ਰੂਰ ਆਰਡਰ ਕਰਨਾ ਜੀ। ਮੈਨੂੰ ਉਮੀਦ ਆ ਤੁਹਾਨੂੰ ਸੂਟ ਬਹੁਤ ਹੀ ਪਸੰਦ ਆਏ ਹੋਣਗੇ। ਧੰਨਵਾਦ।